ਲੁਧਿਆਣਾ ਦੇ ਦੁੱਗਰੀ ਪੁਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਰਾਤ ਬਾਰਾਂ ਵਜੇ ਦੇ ਕਰੀਬ ਲੁੱਟ-ਖੋਹ ਕਰਨ ਵਾਲੇ ਨੌਜਵਾਨਾਂ ਨੇ ਆਟੋ ਚਾਲਕ ਨੂੰ ਰੋਕ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਆਟੋ ਚਾਲਕ ਨਾਲ ਲੁੱਟ-ਖੋਹ ਕੀਤੀ ਜਾ ਰਹੀ ਸੀ, ਤਾਂ ਉੱਥੋਂ ਲੰਘ ਰਹੇ ਜ਼ੋਮੈਟੋ ਵਾਲੇ ਮੁੰਡੇ ਨੇ ਉਹਨਾਂ ਨੂੰ ਕਾਬੂ ਕੀਤਾ ਅਤੇ ਹੋਰ ਲੰਘਦੇ ਲੋਕਾਂ ਨੇ ਉਹਨਾਂ ਨੂੰ ਫੜ ਤਸੱਲੀ ਨਾਲ ਕੁੱਟਮਾਰ ਕੀਤੀ। ਤਾਂ ਮੌਕੇ ਤੇ ਪੁਲਿਸ ਨੂੰ ਸੱਦਿਆ ਗਿਆ ਕਿ ਪੁਲਿਸ ਅੱਧਾ ਪੌਣਾ ਘੰਟਾ ਲੇਟ ਪਹੁੰਚੀ, ਤਾਂ ਉਸ ਤੋਂ ਪਹਿਲਾਂ ਲੋਕਾਂ ਦੀ ਭੀੜ ਨੇ ਉਹਨਾਂ ਦੀ ਕੁੱਟਮਾਰ ਕੀਤੀ ਤਾਂ ਪੁਲਿਸ ਦੇ ਹਵਾਲੇ ਕੀਤਾ। ਉਧਰ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਇਹ ਤਿੰਨੇ ਨੌਜਵਾਨ ਤੇਜ਼ਧਾਰ ਹਥਿਆਰ ਨਾਲ ਆਟੋ ਚਾਲਕ ਤੋਂ ਲੁੱਟ-ਖੋਹ ਕਰ ਰਹੇ ਸੀ ਅਤੇ ਇੰਨੇ ਨੂੰ ਇਹ ਜ਼ੋਮੈਟੋ ਵਾਲਾ ਮੁੰਡਾ ਪਹੁੰਚ ਗਿਆ, ਜਿਸ ਤੋਂ ਬਾਅਦ ਇਹਨਾਂ ਦੀ ਖੂਬ ਛਿੱਤਰ ਪਰੇਡ ਹੋਈ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਵੀਰੇ, ਕੀ ਨਾਮ ਆ, ਕੀ ਹੋਇਆ ਇੱਥੇ?
ਮੇਰਾ ਜੀ ਜੱਸ ਨਾਮ ਆ ਜੀ।
ਹੂੰ
ਠੀਕ ਹੈ ਜੀ। ਬਾਰਾਂ ਵਜੇ ਰਾਤ ਦੇ ਨਹਿਰ ਤੇ ਦੁੱਗਰੀ ਤੇ ਆਟੋ ਵਾਲੇ ਨਾਲ ਲੁੱਟ ਖੋਹ ਹੋਈ ਹੈ ਜੀ।
ਹੂੰ ਹੂੰ
ਉਹਦੀ ਵਿਚਾਰੇ ਦੀ ਬਾਂਹ ਵੱਢੀ ਗਈ, ਗਰੀਬ ਬੰਦਾ ਜੀ। ਅਸੀਂ ਵੀ ਸਵਿਗੀ ਚਲਾਉਂਦੇ ਹਾਂ ਜੀ।
ਹੂੰ
ਠੀਕ ਆ, ਅਸੀਂ ਆ ਕੇ ਮੌਕੇ ਤੇ ਫੜਿਆ, ਫੜਨ ਤੋਂ ਬਾਅਦ ਬਾਕੀ ਭੱਜ ਗਈ, ਤਿੰਨ ਜਣੇ ਹੱਥ ਆ ਗਏ।
ਹੂੰ ਹੂੰ
ਪੁਲਿਸ ਅੱਧੇ ਘੰਟੇ ਬਾਅਦ ਆਈ।
ਹੂੰ
ਠੀਕ ਹੈ ਜੀ। ਉਹਦਾ ਵਿਚਾਰੇ ਦੀ ਸਾਰਾ ਹੱਥ ਵੱਢਤਾ।
ਹੂੰ
ਤਿੰਨ ਤੋਂ ਪੰਜ ਛੇ ਜਾਣੇ ਸੀਗੇ।
ਤੇ ਭਾਈ ਲੋਕਾਂ ਨੇ ਕੁੱਟਿਆ ਵੀ ਹੈਗਾ।
ਹੂੰ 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 ਤਿੰਨ ਭੱਜ ਗਏ, ਤਿੰਨ ਫੜੇ ਗਏ।
ਠੀਕ ਹੈ ਜੀ, ਪੰਜ ਛੇ ਜਾਣੇ ਸੀਗੇ। ਅੱਧੇ ਘੰਟੇ ਬਾਅਦ ਪੁਲਿਸ ਇੱਥੇ ਆਈ ਆ, ਹਥਿਆਰ ਵੀ ਨਹੀਂ ਲੈ ਕੇ ਗਈ ਜੀ। ਠੀਕ ਹੈ ਜੀ। ਹਾਂਜੀ, ਤਿੰਨ ਭੱਜ ਗਏ ਸੀਗੇ ਜੀ, ਤਿੰਨ ਫੜੇ ਗਏ ਆ।
ਬੋਲੋ। ਹੂੰ ਹੂੰ
ਪੁਲਿਸ ਵਾਲੇ ਤਿੰਨਾਂ ਨੂੰ ਛੱਡ ਗਏ ਜੀ, ਉਹ ਪਤਾ ਨਹੀਂ ਕਿੱਧਰ ਗਏ ਕਿੱਧਰ ਨਹੀਂ ਗਏ ਗੇ।
ਹੂੰ ਹੂੰ
ਠੀਕ ਆ, ਤਿੰਨ ਹੱਥ ਲੱਗ ਗਏ ਸਾਡੇ।
ਭਾਜੀ, ਉਹਨੇ ਨਹੀਂ ਪਤਾ ਸਾਨੂੰ ਕੀ ਪੈਸੇ ਲੈ ਕੇ ਪੁਲਿਸ ਉਹਨਾਂ ਨੂੰ ਛੱਡ ਦੇਵੇ।
ਸਾਨੂੰ ਨਹੀਂ ਪਤਾ ਜੀ ਪੁਲਿਸ ਵਾਲੇ ਕਿੱਦਾਂ ਛੱਡਣ ਕਿੱਦਾਂ ਨਹੀਂ, ਹਥਿਆਰ ਵੀ ਨਹੀਂ ਲੈ ਕੇ ਗਏ।
ਭਾਈ, ਸਾਨੂੰ ਨਹੀਂ ਪਤਾ ਪੁਲਿਸ ਵਾਲੇ ਪੈਸੇ ਲੈ ਕੇ ਉਹਨੂੰ ਛੱਡ ਦੇਣ ਹੁਣ।
ਠੀਕ ਹੈ ਜੀ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਵਾ ਜੀ।
ਸਾਡੀ ਰਿਕੁਐਸਟ ਹੈ।
ਠੀਕ ਹੈ, ਗਰੀਬ ਬੰਦਾ ਵਾ।
ਕਿੰਨੇ ਕੁ ਹਥਿਆਰ ਸੀਗੇ ਉਹਨਾਂ ਦੇ?
ਉਹਨਾਂ ਕੋਲੇ ਦੋ ਤਿੰਨ ਹਥਿਆਰ ਸੀਗੇ, ਪੁਲਿਸ ਵਾਲੇ ਕੋਈ ਹਥਿਆਰ ਨਹੀਂ ਲੈ ਕੇ ਗਏ।
ਹੂੰ ਕੀ ਕੁੱਟਮਾਰ ਵੀ ਕੀਤੀ ਗਈ ਨੋ?
ਕੁੱਟਮਾਰ ਕੀਤੀ ਗਈ ਹੈ ਪੁਲਿਸ ਆਉਣ ਤੋਂ ਪਹਿਲਾਂ ਹੀ।
ਕਿੰਨਾਂ ਦੀ ਕੀਤੀ? ਪੁਲਿਸ ਆਉਣ ਤੋਂ ਪਹਿਲਾਂ ਉਹ ਚੋਰਾਂ ਦੀ ਕੁੱਟਮਾਰ ਕੀਤੀ?
ਹਾਂਜੀ ਹਾਂਜੀ,
ਹਾਂਜੀ,
ਹਾਂਜੀ ਭਾਈ।
ਬਾਕੀ ਕਿੰਨੇ ਪਬਲਿਕ ਨੇ ਕੀਤੀ।
ਪਬਲਿਕ ਨੇ ਕੀਤੀ ਹੈ ਜੀ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਪਿਊਸ਼ ਨਾਮ ਹੈਗਾ ਵਾ। ਰਾਤ ਦੇ ਬਾਰਾਂ ਵਜੇ ਸੀਗੇ, ਦੁਗਰੀ ਨਹਿਰ ਤੇ ਨਾ ਤਿੰਨ ਨੌਜਵਾਨ ਮੁੰਡੇ ਮੋਟਰਸਾਈਕਲ ਤੇ ਆਏ ਕਿਰਪਾਨਾਂ ਲੈ ਕੇ, ਤੇ ਇੱਧਰ ਇੱਕ ਆਟੋ ਵਾਲੇ ਉਹਨਾਂ ਨੂੰ ਘੇਰ ਲਿਆ ਤੇ ਉਹਦੇ ਨਾਲ ਖੋਹਬਾਜ਼ੀ ਕਰਨ ਲੱਗੇ, ਤੇ ਮੌਕੇ ਤੇ ਜੋਮੈਟੋ ਵਾਲੇ ਬੰਦੇ ਦੋ ਚਾਰ ਬੰਦੇ ਇਕੱਠੇ ਹੋ ਕੇ ਉਹਨਾਂ ਨੇ ਫੜ ਲਿਆ ਸਾਰਿਆਂ ਨੇ, ਤੇ ਉਹਨਾਂ ਨੇ ਕੁੱਟਮਾਰ ਵੀ ਕੀਤੀ ਹੈ।
ਹਾਂ, ਕੀ? ਹੂੰ ਹੂੰ ਹੂੰ
ਅਸੀਂ ਇਹ ਨਹੀਂ ਕਹਿੰਦੇ ਅਸੀਂ ਨਹੀਂ ਕੁੱਟੇ, ਸਾਰਿਆਂ ਨੇ ਮਿਲ ਕੇ ਕੁੱਟਿਆ ਵੀ ਹੈਗਾ ਵਾ।
ਹੂੰ ਹੂੰ
ਮੁੜ ਕੇ ਪੁਲਿਸ ਆਈ ਹੈ ਅੱਧੇ ਘੰਟੇ ਬਾਅਦ, ਤੇ ਪੁਲਿਸ ਆਈ ਹੈ, ਪੁਲਿਸ ਨੇ ਚਲੋ ਕੁਛ ਕਿਹਾ ਨਹੀਂ, ਲੈ ਕੇ ਚੱਲ ਗਏ ਉਹਨਾਂ ਨੂੰ।
ਹੂੰ
ਉਹ ਪੁਲਿਸ ਵਾਲੇ ਕਿਰਪਾਨ ਇੱਥੇ ਹੀ ਛੱਡ ਗਏ ਹੋਏ, ਆਪਣੀ ਕਿਰਪਾਨ ਵੀ ਨਾਲ ਨਹੀਂ ਲੈ ਕੇ ਗਏ ਹੈਗੇ, ਨਾ
ਉਹ ਪੀਸੀਆਰ ਵਾਲੇ ਨੇ ਦਿੱਤੀ ਹੈ ਜੀ।
ਹੂੰ ਹੂੰ
ਉਹਨਾਂ ਨੂੰ ਉਹਨਾਂ ਨੇ ਕੁਛ ਕਿਹਾ, ਹੱਥ ਲਾਇਆ, ਉਹਨਾਂ ਨੇ ਬਿਠਾਇਆ ਤੇ ਚੁੱਪ ਕਰਕੇ ਲੈ ਗਏ ਆ। ਅੱਧੀ ਰਾਤ ਨੂੰ ਇੱਥੇ ਪਹਿਲਾਂ ਵੀ ਦੋ ਵਾਰ ਕਾਂਡ ਹੋ ਚੁੱਕਾ ਵਾ।
ਹੂੰ ਹੂੰ
ਪਹਿਲਾਂ ਵੀ ਇਹਨਾਂ ਨੇ ਬੰਦੇ ਦੋ ਇੱਥੇ ਮਾਰੇ ਹੋਏ ਆ ਨਹਿਰ ਤੇ।
ਜੀ ਜੀ।
ਪਹਿਲਾਂ ਵੀ ਹਫ਼ਤੇ ਪਹਿਲਾਂ ਮੈਂ ਇੱਥੇ ਜਾ ਰਿਹਾ ਸੀ, ਮੇਰੇ ਪਿੱਛੇ ਵੀ ਮੁੰਡੇ ਪਏ ਸੀਗੇ ਕਿਰਪਾਨਾਂ ਲੈ ਕੇ।
ਬਾਈ, ਟੋਟਲ ਕਿੰਨੇ ਮੁੰਡੇ ਸੀਗੇ ਤੇ ਕਿਸੇ ਦੀ ਬਾਂਹ ਵੀ ਵੱਢੀ ਗਈ ਕਹਿ ਰਹੇ?
ਭਾਈ, ਤਿੰਨ ਮੁੰਡੇ ਸੀਗੇ, ਬਾਂਹ ਉਹ ਕਰ ਪਿੱਛੇ ਹੋਰ ਵੀ ਸੀਗੇ, ਉਹ ਨਿਕਲ ਗਏ ਸੀਗੇ।
ਪਿੱਛੇ ਹੋਰ ਵੀ ਖੜੇ ਸੀ।
ਤਿੰਨ ਮੁੰਡੇ ਸੀਗੇ ਤੇ ਉਹ ਮਾਰਨ ਲੱਗੇ ਸੀਗੇ, ਮੌਕੇ ਤੇ ਇਕੱਠੇ ਹੋ ਗਏ ਸਾਰੇ ਭਾਈ ਲੋਕ ਤੇ ਉਹਨਾਂ ਨੇ ਬਚ- ਇੱਕ ਆਟੋ ਲਈ ਬਾਂਹ ਵੀ ਵੱਢੀ ਗਈ ਹੈ, ਤੇ ਉਹਦੇ ਕਰਕੇ ਬਾਕੀ ਬੰਦੇ ਇਕੱਠੇ ਹੋ ਗਏ ਤੇ ਉਹ ਬਚ ਗਿਆ ਬੰਦਾ।
ਹੂੰ ਇੱਕ ਆਟੋ ਵਾਲੇ ਦੀ ਬਾਂਹ ਵੀ ਵੱਢੀ ਗਈ। ਹੂੰ ਹੂੰ
ਤੇ ਉਹਨਾਂ ਦੇ ਤੇ ਜਿਹੜੇ ਮੋਟਰਸਾਈਕਲ ਦੇ ਮੁੰਡੇ ਸੀ, ਅਸੀਂ ਉਹਨਾਂ ਨੂੰ ਕੁੱਟਿਆ ਵੀ ਹੈਗਾ ਵਾ, ਅਸੀਂ ਇਹ ਨਹੀਂ ਕਹਿੰਦੇ ਨਹੀਂ ਕੁੱਟਿਆ ਹੈਗਾ ਵਾ।
ਹੂੰ ਹੁਣ
ਤੇ ਬਾਅਦ 'ਚ ਪੁਲਿਸ ਪੁਲਿਸ ਆਉਣ ਨੂੰ ਅੱਧਾ ਘੰਟਾ ਲਾਤਾ ਪੁਲਿਸ ਵਾਲਿਆਂ ਨੇ ਉਹਨੂੰ ਫੋਨ।
ਪੁਲਿਸ ਤੋਂ ਪਹਿਲਾਂ ਵੀ ਮੁੰਡਿਆਂ ਨੂੰ ਕੁੱਟਿਆ ਗਿਆ ਹੁਣ?
ਭਾਈ, ਕੁੱਟਿਆ, ਬਿਲਕੁਲ ਕੁੱਟਿਆ, ਅਸੀਂ ਕਹਿੰਦੇ ਕੁੱਟਿਆ ਵਾ, ਸਾਡੇ ਨਾਲ ਅੱਧਾ ਕਰਨਗੇ ਤਾਂ ਕਰਨਗੇ, ਅਸੀਂ ਬਿਲਕੁਲ ਕੁੱਟਾਂਗੇ, ਸਾਡੇ ਵਰਗੇ ਆਉਣਗੇ, ਅਸੀਂ ਉਹਨਾਂ ਹੀ ਕਿਰਪਾਨਾਂ ਦੇ ਆਪ ਦੇ ਮਾਰਾਂਗੇ।
ਹੂੰ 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 ਕੀ ਲੱਗਦਾ ਇਹ ਚੌਂਕ ਐਡਾ ਚੱਲਦਾ, ਕੋਈ ਪੁਲਿਸ ਦਾ ਦਸ- ਅਹ ਮੁਲਾਜ਼ਮ?
ਭਾਈ, ਇੱਥੇ ਰੋਜ਼ ਦਾ ਕੰਮ ਹੈਗਾ, ਅੱਜ ਦਾ ਨਹੀਂ ਹੈਗਾ ਵਾ। ਭਾਈ, ਰੋਜ਼ ਡੇਲੀ ਇੱਥੇ ਨਹਿਰ ਤੇ ਕੋਈ ਨਾ ਕੋਈ ਖੋਹਬਾਜ਼ੀ ਹੁੰਦੀ ਰਹਿੰਦੀ ਆ।
ਹੂੰ ਰੋਜ਼ ਦਾ ਜੀ। ਹੂੰ
ਅਸੀਂ ਸਾਰੇ ਵੀਰ ਰਾਤੀ ਘੁੰਮਦੇ ਰਹਿੰਦੇ ਆ, ਲੋਕੀ ਜੋਮੈਟੋ ਵਾਲੇ ਕੰਮ ਕਰਦੇ ਹੈਗੇ ਆ।
ਪੰਜਾਬ ਪੁਲਿਸ ਸਾਹਮਣੇ ਖੜੀ
ਅਸੀਂ ਰਾਤੀ ਕੁਝ ਖਾਣ ਪੀਣ ਜਾਂਦੇ ਇੱਥੇ ਕਿਤੇ ਵੀ ਸਾਨੂੰ ਸੇਫਟੀ ਫੀਲ ਨਹੀਂ ਹੁੰਦੀ ਇੱਥੇ ਨਹਿਰ ਤੇ ਬਿਲਕੁਲ ਵੀ।
ਹੁਣ ਮੌਕੇ ਤੇ ਪਹੁੰਚੀ ਪੁਲਿਸ ਪਹੁੰਚੀ ਆ?
ਭਾਈ, ਬਿਲਕੁਲ ਨਹੀਂ ਪਹੁੰਚੀ, ਅੱਧੇ ਘੰਟੇ ਬਾਅਦ ਪੁਲਿਸ ਆਈ ਹੈ ਤੇ ਉਹਨਾਂ ਦੀ ਕਿਰਪਾਨ ਵੀ ਇੱਥੇ ਛੱਡ ਗਈ ਹੋਈ ਹੈ, ਬਲਕਿ ਉਹਨਾਂ ਨੂੰ ਲੈ ਕੇ ਜਾਣ ਦਾ ਫਰਜ਼ ਬਣਦਾ ਉਹਨਾਂ ਦਾ।
ਨਹੀਂ। ਹੂੰ ਕਿੰਨੇ ਕੁ ਹਥਿਆਰ ਸੀ ਉਹਨਾਂ ਦੇ ਕੋਲੇ?
ਭਾਈ, ਉਹਨਾਂ ਕੋਲ ਦੋ ਤਿੰਨ ਸੀਗੇ, ਹੁਣ ਬਾਈਕ ਤੇ ਹੋਰ ਵੀ ਮੁੰਡੇ ਸੀ, ਉਹ ਤਾਂ ਨਿਕਲ ਗਏ ਭੱਜ ਗਏ ਆਪਣਾ ਪਿੱਛੇ ਸੀ ਜਿਹੜੇ ਤਿੰਨ ਅਸੀਂ ਫੜ ਲਏ ਗਏ, ਤਿੰਨਾਂ ਨੂੰ ਫੜ ਕੇ ਅਸੀਂ ਕੁੱਟਿਆ ਵਾ। ਫੜ ਕੇ ਮੁੜ ਕੇ ਪੁਲਿਸ ਅੱਧੇ ਘੰਟੇ ਬਾਅਦ ਆਈ ਆ। ਉਹਨਾਂ ਦਾ ਫਰਜ਼ ਬਣਦਾ ਕਿ ਕਿਰਪਾਨ ਲੈ ਕੇ ਜਾਣ, ਉਹਨਾਂ ਤੇ ਕੋਈ ਕਾਰਵਾਈ ਕਰਨ।
ਤੁਸੀਂ ਕਿਹਾ ਸੀ ਲੈ ਕੇ ਜਾਓ ਹਥਿਆਰ ਇਹਨਾਂ ਦੇ?
ਭਾਈ ਬਿਲਕੁਲ ਕਿਹਾ, ਉਹਨਾਂ ਨੂੰ ਆਪ ਨੂੰ ਸਮਝ ਆ ਗਈ ਕਿ ਹਾਂ ਬਰਾਮਦ ਹੋਈ ਹੈ ਤੇ ਲੈ ਕੇ ਜਾਣੀ ਬਣਦੀ ਉਹਨਾਂ ਦੀ, ਕੱਲ ਨੂੰ ਉਹਨਾਂ ਦੀ ਕਾਰਵਾਈ ਨਹੀਂ ਕਰਨਗੇ।
ਹਾਂਜੀ ਸਰ, ਇਹ ਕਿੰਨੇ ਵਜੇ ਦੀ ਘਟਨਾ, ਕਿਹੜੀ ਜਗ੍ਹਾ ਦੀ ਘਟਨਾ?
ਇਹ ਦੁੱਗਰੀ ਨਹਿਰ ਤੇ ਬਾਰਾਂ ਵਜੇ ਘਟਨਾ ਸੀ।
ਹੂੰ ਹੂੰ
ਤਿੰਨ ਬੰਦੇ ਮੌਕੇ 'ਤੇ ਫੜ ਲਏ, ਇਹਨਾਂ ਕੋਲ ਮੁੱਖ ਟੋਕਾ ਫੜਿਆ ਗਿਆ ਤੇ ਫੜ ਕੇ ਚੌਂਕੀ ਆਤਨ ਪਰਖ ਦੇ ਤੇ ਕਾਰਵਾਈ ਹੋ ਰਹੀ ਹੈ ਪੂਰੀ।
ਹੂੰ ਹੂੰ ਤੇ ਟੋਟਲ ਕਿੰਨੇ ਕੁ ਮੁੰਡੇ ਸੀ, ਕੀ ਕਰ ਰਹੇ ਸੀ ਇਹ?
ਇਹ ਲੁੱਟ ਖੋਹ ਕਰ ਰਹੇ ਸੀ ਆਟੋ ਵਾਲੇ ਨਾਲ।
ਹੂੰ ਆਟੋ ਵਾਲੇ ਨਾਲ ਤੇ ਬਾਂਹ ਵੀ ਵੱਢੀ ਗਈ ਦੱਸਿਆ ਜਾ ਰਿਹਾ
ਹਾਂ, ਇੱਕ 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 ਦੀ ਮਤਲਬ ਵੀ ਹੱਥ 'ਚ ਸੱਟ ਲਾਤੀ ਹੈ ਆਟੋ ਵਾਲੇ ਤੇ ਉਹਦੀ।
ਆਟੋ ਵਾਲੇ ਤੇ। ਅੱਛਾ, ਇਹ ਟੋਟਲ ਕਿੰਨੇ ਕੁ ਨੌਜਵਾਨ ਸੀਗੇ?
ਇਹ ਤਿੰਨ ਫੜ ਲਏ, ਤਿੰਨ ਫੜ ਕੇ ਚੌਂਕੀ ਦੇ ਤੇ ਬਾਕੀ ਅਸੀਂ ਪੂਰੀ ਕਰ ਰਹੇ ਹਾਂ ਜਾਂਚ।
ਹੂੰ ਪੁੱਛ ਕੇ ਜਾਂਚ ਕੀਤੀ। ਰਾਹਗੀਰਾਂ ਨੇ ਇਹਨਾਂ ਦੀ ਕੁੱਟਮਾਰ ਵੀ ਕੀਤੀ ਹੈ,
ਉਹਨਾਂ ਨੇ ਜਿਹੜੇ ਲੋਕਾਂ ਨੇ ਫੜਿਆ ਨਾ, ਫਿਰ ਉਹਨਾਂ ਨੇ ਕੁੱਟਮਾਰ ਕੀਤੀ ਲੋਕਾਂ
ਇਹਨਾਂ ਚੋਰਾਂ ਦੀ ਕੁੱਟਮਾਰ ਵੀ ਕੀਤੀ ਗਈ।
ਥੋੜ੍ਹੀ ਬਹੁਤੀ ਕੀਤੀ ਹੈ, ਬਾਕੀ ਮੌਕੇ ਪੁਲਿਸ ਪਹੁੰਚ ਗਈ, ਨਾਲ ਆਪਣੇ ਟਵੇਰਾ ਆ ਗਈ ਤੇ ਨਾਲ
ਹੂੰ ਇਹ ਹੁਣ ਕਿਹੜੇ ਥਾਣੇ ਲਿਆਂਦਾ ਗਿਆ?
ਇਹ ਚੌਂਕੀ ਆਤਨ ਪਰ ਚੌਂਕੀ ਆ।
ਚੌਂਕੀ। ਮਾਮਲਾ ਦਰਜ ਕੀਤਾ ਜਾ ਰਿਹਾ।
ਹਾਂਜੀ ਹਾਂਜੀ, ਕਾਰਵਾਈ ਪੂਰੀ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਦਾ ਇਹ ਮਾਮਲਾ ਸੀਗਾ?
ਇਹ ਦੁੱਗਰੀ ਨਹਿਰ ਦੇ ਉਰਲੇ ਪਾਸੇ ਮਾਡਲ ਟਾਊਨ ਦੀ ਲਾਈਟਾਂ ਦਾ ਮਾਮਲਾ ਜੀ।
ਹੂੰ ਜੀ, ਤੇ ਕੀ ਹੋਇਆ ਕੀ ਸੀ ਜੀ?
ਹਾਂਜੀ, ਆਟੋ ਵਾਲਾ ਜਾ ਰਿਹਾ ਸੀ, ਤਿੰਨ ਜਿਹੜੇ ਹੈਗੇ ਸੀ ਮੋਟਰਸਾਈਕਲ ਵਾਲੇ ਘਾਤ ਲਈ ਬੈਠੇ ਸੀ,
ਹੂੰ ਹੂੰ ਤੇ ਇਹਨਾਂ ਕੋਲ ਤੇਜ਼ਧਾਰ ਹਥਿਆਰ ਵੀ ਕਹਿੰਦੇ ਸੀਗੇ, ਤੇ ਕੋਈ ਬਾਂਹ ਵੀ ਵੱਢੀ ਗਈ ਆਟੋ ਵਾਲੇ ਦੀ?
ਤੇਜ਼ ਤੇਜ਼ ਹਥਿਆਰ ਫੜਿਆ, ਦਾਅ ਵੀ ਫੜਿਆ, ਬਾਂਹ ਵੀ ਵੱਢੀ ਗਈ ਮੁੰਡੇ ਦੀ।
ਤੇ ਕਿੰਨੇ ਤੋਂ ਇਹ ਕਹਿੰਦੇ ਨੌ- ਨੌਜਵਾਨ ਹੋਰ ਵੀ ਸੀਗੇ ਇਹਨਾਂ ਦੇ ਨਾਲ,
ਹਾਂਜੀ, ਉਹ ਚੱਲ ਰਿਹਾ, ਡਿਊਟੀ ਅਫਸਰ ਕਰ ਰਹੇ ਜੀ, ਭੱਜ ਵੀ ਰਿਹਾ ਇੱਕ ਤਾਂ,
ਤੇ ਭੱਜ ਵੀ ਗਏ ਕੋਈ? ਅੱਛਾ ਜੀ, ਤੇ ਕਿੰਨੇ ਨੌਜਵਾਨ ਕਾਬੂ ਕੀਤੇ ਹੁਣ ਜੀ?
ਤਿੰਨ ਕਰੇ ਆ ਜੀ।
ਤਿੰਨ ਘਰੇ। ਕੀ ਹਥਿਆਰ ਕਿਹੜੇ ਬਰਾਮਦ ਕੀਤੇ ਗਏ?
ਇਹਨਾਂ ਕੋਲੋਂ ਮਾਰੂ ਹਥਿਆਰ ਫੜਿਆ ਜੀ।
ਅੱਛਾ ਜੀ, ਤੇ ਸਰ ਕਿੰਨ ਅਹ ਆਟੋ ਵਾਲੇ ਦੀ ਜਿਹੜੀ ਬਾਂਹ ਵੱਢੀ ਗਈ ਹੈ ਜਾਂ ਹੋਰ ਵੀ ਕਿੰਨੇ ਦੀ ਲੁੱਟ ਖੋਹ ਕੀਤੀ ਹੈ?
ਹਾਂਜੀ, ਉਹ ਸਾਰਾ ਤਫਤੀਸ਼ ਚੱਲੂਗੀ ਫਿਰ ਬਸ ਆਹ
ਹੂੰ ਕੀ ਇਹ ਲੁੱਟ ਖੋਹ ਕਰਨ ਦੇ ਆਦੀ ਨੇ ਤੇ ਨਸ਼ਾ ਨੁਸ਼ਾ ਵੀ ਕੀਤਾ ਲੱਗਦਾ ਜੀ?
ਲੁੱਟ ਖੋਹ ਦੇ ਆਦੀ ਨਸ਼ਾ, ਇਹ ਸਾਰੀ ਰਿਪੋਰਟ ਆਊਗੀ, ਮੈਡੀਕਲ ਕਰਾਂਗੇ, ਸਾਰਾ ਆਊਗਾ।
ਹੂੰ ਸਰ, ਨੌ- ਨੌਜਵਾਨ ਕਿੰਨੇ ਸੀ ਟੋਟਲ?
ਟੋਟਲ ਨੌਜਵਾਨ ਇਹ ਫੜੇ ਤਿੰਨ ਆ, ਦੋ ਮੌਕੇ ਤੋਂ ਕਹਿੰਦੇ ਭੱਜ ਗਏ।
ਪੰਜ ਪੰਜ।
ਪੰਜ ਸੀ। ਤੇ ਇਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਜੀ?
ਇਹ ਗੁਰ ਨਿਊ ਗੁਰਪਾਲ ਨਗਰ ਦੇ ਦੱਸ ਰਹੇ।
ਹੂੰ ਮਾਮਲਾ ਦਰਜ ਕੀਤਾ ਜਾ ਰਿਹਾ ਜੀ।
ਹਾਂਜੀ ਹਾਂਜੀ।